ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ, ਤੇ ਟਾਈਮ ਮੇਰੇ ਖਿਆਲ ਦੇ ਵਿੱਚ ਨੀਅਰ ਅਬਾਊਟ ਨੌਂ ਸਾਢੇ ਨੌਂ ਦਾ ਹੋ ਗਿਆ ਹੋਣਾ। ਔਰ ਵੈਸੇ ਤਾਂ ਪਹਿਲਾਂ ਤਾਂ ਆਪਾਂ ਆਪਣੀ ਨੀਂਦ ਪੂਰੀ ਕੀਤੀ। ਸੋ ਬਸ ਉਹੀ ਮੈਂ ਸਵਾ ਕੁ ਅੱਠ, ਸਾਢੇ ਅੱਠ ਉੱਠੀ ਤੇ ਉੱਠ ਕੇ ਕਾਫੀ ਸਾਰੇ ਇੱਕਦਮ ਮੈਂ ਕੰਮ ਆਪਣੇ ਜਿਹੜੇ ਸੀਗੇ ਉਹ ਕਰਤੇ, ਤੇ ਮੈਂ ਕਿਹਾ ਚਲੋ ਆਪਾਂ ਵੀ ਬਲੌਗ ਦੀ ਸਟਾਰਟਿੰਗ ਵੀ ਕਰ ਲੈਂਦੇ ਆ, ਤੁਹਾਨੂੰ ਵੀ ਦੱਸਦੇ ਆ ਵੀ ਅੱਜ ਆਪਾਂ ਕੀ ਕੀ ਕੰਮ ਕਰਨੇ ਨੇ। ਗੈਸਟ ਆਪਣੇ ਸਾਰੇ ਕੱਲ ਚਲੇ ਗਏ ਸੀਗੇ ਤੇ ਮੈਂ ਹੁਣ ਆਈ ਸੀ ਲਾਸਟ ਵਾਲੇ ਫਲੋਰ ਤੇ। ਇਹ ਕਮਰੇ ਦੇ ਵਿੱਚ ਮਤਲਬ ਪਾਠੀ ਸਿੰਘ ਰੁਕੇ ਸੀਗੇ, ਤੇ ਹੁਣ ਆਪਾਂ ਇੱਥੇ ਦੀ ਵੀ ਸਫਾਈ ਕਰ ਦਈਏ। ਜਿਹੜੀਆਂ ਘਰੋਂ ਬਿਸਤਰੇ ਵਗੈਰਾ ਦਿੱਤੇ ਸੀ ਆਪਾਂ ਸਾਰੇ, ਉਹਨਾਂ ਨੂੰ ਅੱਜ ਧੁੱਪ ਲਗਵਾ ਕੇ ਬੈੱਡ ਦੇ ਵਿੱਚ ਹੀ ਰੱਖ ਦੇਣੇ ਨੇ। ਸੋ ਮੈਂ ਸਾਰੇ ਬਾਹਰੇ ਮੰਜੇ ਤੇ ਕੱਢ ਦਿੱਤੇ ਨੇ, ਤੇ ਨਾਲ ਹੀ ਵਾਸ਼ਿੰਗ ਮਸ਼ੀਨ ਚੱਲ ਰਹੀ ਆ, ਤੇ ਬਾਕੀ ਨੀਚੇ ਵੀ ਕੰਮ ਚੱਲ ਰਹੇ ਨੇ ਨਾਲ ਦੀ ਨਾਲ। ਤੇ ਮਲਟੀ ਟੈਲੈਂਟ ਮਤਲਬ ਹੁੰਦੀ ਹੈ ਇੱਕ ਵੂਮਨ। ਸੋ ਸਾਰੇ ਕੰਮ ਆਪਾਂ ਨਾਲ ਦੀ ਨਾਲ ਕਰ ਰਹੇ ਆ, ਤੇ ਤਾਂ ਕਿ ਫਟਾਫਟ ਕਰਕੇ ਦੋ ਤਿੰਨ ਘੰਟਿਆਂ ਦੇ ਵਿੱਚ ਫ੍ਰੀ ਹੋ ਜਾਈਏ। ਸੋ ਚਲੋ ਜੀ, ਦਿਖਾਉਣੀ ਆ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਵਾਲਾ ਰੂਮ ਆ ਜਿਹੜਾ ਉਹ ਖਾਲੀ ਕੀਤਾ ਸਾਰਾ। ਇੱਥੇ ਵੀ ਬਿਸਤਰੇ ਵਗੈਰਾ ਲੱਗੇ ਹੋਏ ਸੀ ਸਾਰੇ, ਤੇ ਫਿਰ ਹੁਣ ਇਹਦੀ ਡਸਟਿੰਗ ਵਗੈਰਾ, ਝਾੜੂ ਵਗੈਰਾ ਲੱਗ ਜੂਗਾ। ਸਾਰੇ ਬਿਸਤਰੇ ਵਗੈਰਾ ਚੱਕ ਕੇ ਆਪਾਂ ਨੇ ਪਾਤੇ ਬਾਹਰ ਸੁੱਕਣੇ। ਇਹ ਵਾਲਾ ਮੰਜਾ ਗਿੱਲਾ ਸੀ, ਮੈਂ ਇਹਦੇ ਤੇ ਤਾਂ ਨਹੀਂ ਕੀਤੇ ਸੀ, ਹੁਣ ਇਹ ਸੁੱਕ ਗਿਆ। ਹੁਣ ਇਹਦੇ ਤੇ ਕਰ ਦਿੰਨੇ ਅੱਧੇ ਬਿਸਤਰੇ, ਕਿਉਂਕਿ ਇਹ ਨਾ ਇਦਾਂ ਵਿਛਿਆ ਹੀ ਰਹਿ ਗਿਆ ਸੀਗਾ, ਤਾਂ ਕਰਕੇ ਗਿੱਲਾ ਹੋ ਗਿਆ ਰਾਤ। ਹੁਣ ਸੁੱਕ ਗਿਆ। ਅੱਧੀਆਂ ਰਜਾਈਆਂ ਇਹਦੇ ਤੇ ਕਰ ਦਿੰਨੇ ਆਪਾਂ, ਤੇ ਫਿਰ ਸਾਰਾ ਕੁਝ ਚੱਕ ਕੇ ਇਹ ਅੰਦਰ ਵਾਲੇ ਬੈੱਡ ਦੇ ਵਿੱਚ ਹੀ ਰੱਖਣਾ ਆਪਾਂ। ਉਧਰ ਵਾਸ਼ਿੰਗ ਮਸ਼ੀਨ ਲਾਈ ਹੋਈ ਹੈ, ਨਾਲ ਦੇ ਨਾਲ ਕੱਪੜੇ ਵਾਸ਼ ਹੋ ਰਹੇ ਨੇ ਸਾਰੇ, ਤੇ ਬਾਕੀ ਨੀਚੇ ਵੀ ਕੰਮ ਚੱਲ ਰਿਹਾ। ਨੀਚੇ ਆਪਾਂ ਜਿੰਨੇ ਆਪਣੇ ਘਰ ਦੇ ਭਾਂਡੇ ਸੀ ਜਿਹੜੇ ਕੱਢੇ, ਉਹ ਸਾਰੇ ਰੱਖ ਦਿੱਤੇ ਨੇ ਧੁੱਪ ਲੱਗਣ ਦੇ ਲਈ। ਵਿਛਾਉਣੇ ਵਗੈਰਾ ਸਾਰੇ ਸੁੱਕਣੇ ਪਾਤੇ ਨੇ, ਇੱਧਰ ਵੀ ਪਏ ਨੇ ਕੁਛ। ਸੋ ਚਲੋ ਜੀ, ਹੁਣ ਕਰੀਏ ਕੰਮ। ਤੇ ਉਧਰ ਆਪਣਾ ਟੈਂਟ ਲੱਗਿਆ ਸੀਗਾ ਜਿਹੜਾ, ਉਹ ਹੈਗੀ ਆ ਉਹ ਵਾਲੀ ਜਗ੍ਹਾ। ਅੱਜ ਟੈਂਟ ਵਾਲਿਆਂ ਨੇ ਵੀ ਆਉਣਾ ਟੈਂਟ ਲਾਉਣ ਦੇ ਲਈ। ਇੱਥੇ ਲੱਗਿਆ ਸੀ ਆਪਣਾ ਟੈਂਟ, ਇਹਨਾਂ ਨੇ ਵੀ ਆਉਣਾ ਲਾਉਣ ਦੇ ਲਈ। ਚਲੋ ਫਿਲਹਾਲ ਤਾਂ ਕੰਮ ਨਿਬੇੜੀਏ। ਲਓ ਵੀ, ਕੰਮ ਕਰਦੇ ਕਰਾਉਂਦੇ ਟਾਈਮ ਹੋ ਗਿਆ ਤਿੰਨ, ਤਿੰਨ ਵੱਜ ਚੁੱਕੇ ਨੇ, ਤੇ ਸੋ ਬਹੁਤ ਸਾਰੇ ਕੰਮ ਨਿਬੇੜੇ, ਇੰਨੇ ਜ਼ਿਆਦਾ ਕੱਪੜੇ ਸੀਗੇ ਜਿਹੜੇ ਸਾਂਭਣ ਵਾਲੇ ਉਹ ਸਾਂਭੇ, ਬਾਕੀ ਸਾਰਾ ਭਾਂਡਾ ਟੀਂਡਾ ਸਾਂਭਿਆ। ਸੋ ਹੁਣ ਆਪਾਂ ਥੋੜ੍ਹੀ ਜਿਹੀ ਅਲਮੀਰਾ ਦੀ ਸੈਟਿੰਗ ਕਰਦੇ ਹਾਂ, ਕਿਉਂਕਿ ਮੇਰੀ ਅਲਮੀਰਾ ਦਾ ਵੀ ਬੁਰਾ ਹਾਲ ਹੋਇਆ ਪਿਆ, ਜਿਹੜਾ ਕੱਪੜਾ ਜਿੱਥੋਂ ਕੱਢੇ ਬਸ ਥੁੰਨਿਆ ਹੀ ਪਿਆ। ਹੁਣ ਥੋੜ੍ਹੀ ਜਿਹੀ ਇਹ ਸੈਟਿੰਗ ਕਰੀਏ ਤੇ ਥੋੜ੍ਹਾ ਚੇਂਜ ਵੀ ਕਰਨਾ ਅਲਮੀਰਾ ਦੇ ਵਿੱਚ। ਤੇ ਬਾਹਰ ਵਾਲੀ ਅਲਮੀਰਾ ਸੀ ਜਿਹੜੀ, ਇੱਕ ਮੇਰੀ ਸੀ ਤੇ ਇੱਕ ਇੰਦਰਜੀਤ ਦੀ ਸੀ। ਹੁਣ ਆਪਾਂ ਸਾਰੀ ਹੀ ਇਹ ਇੰਦਰਜੀਤ ਨੂੰ ਦੇ ਦੇਣੀ ਆ, ਆਪਾਂ ਅੰਦਰ ਸ਼ਿਫਟ ਹੋਣ ਲੱਗੇ ਹਾਂ ਹੁਣ। ਲਓ ਜੀ, ਦੇਖ ਲਓ ਕੰਮ ਦਾ ਕਿੰਨਾ ਗਾਹ ਪਾਈ ਬੈਠੀ ਆ ਮੈਂ। ਮੈਂ ਆਪਣੇ ਸਾਰੇ ਕੱਪੜੇ ਕੱਢ ਤਾਂ ਲਏ, ਮੈਨੂੰ ਇਹ ਨਹੀਂ ਸਮਝ ਆਉਂਦੀ ਹੁਣ ਮੈਂ ਸਾਂਭਣੇ ਕਿੱਥੇ ਨੇ ਇਹ। ਤੇ ਇੱਧਰ ਸਾਰੇ ਪਏ ਨੇ ਤੇ ਇੰਦਰਜੀਤ ਦੀ ਅੰਦਰੋਂ ਆਪਾਂ ਅਲਮੀਰਾ ਬਾਹਰ ਸ਼ਿਫਟ ਕਰ ਦਿੱਤੀ। ਉਹ ਕਹਿੰਦੇ ਮੈਨੂੰ ਬਾਹਰ ਦੇ ਦੇ ਸਾਰਾ ਪੋਰਸ਼ਨ, ਇੱਥੇ ਸ਼ਿਫਟ ਕਰ ਦਿੱਤਾ ਇਹ। ਅੱਗੇ ਸ਼ਰਟਾਂ ਲਗਾਤੀਆਂ, ਪਿੱਛੇ ਟੀ ਸ਼ਰਟਾਂ ਨੇ, ਜੀਨਸ ਵਗੈਰਾ, ਤੇ ਉਹ ਗਰਮ ਨੇ ਥੋੜ੍ਹੇ ਜਿਹੇ। ਔਰ ਬਾਕੀ ਇੱਧਰ ਵੀ ਨੇ ਇੰਦਰਜੀਤ ਦੇ। ਸਾਰੇ ਪਾਸੇ ਮੇਰਾ ਗਾਹ ਹੀ ਗਾਹ ਪਾਇਆ ਪਿਆ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਹੁਣ ਮੈਂ ਕਿੱਥੇ ਸਮੇਟਣਾ ਤੇ ਕਿੱਦਾਂ ਸਮੇਟਣਾ। ਅੰਦਰ ਵੀ ਦੇਖ ਸਕਦੇ ਹੋ, ਇੱਥੋਂ ਮੈਂ ਸਾਰੇ ਅਨਾਰਕਲੀ ਕੱਢ ਕੇ ਇੱਧਰ ਲਗਾ ਤੇ ਬਾਕੀ ਇੰਦਰਜੀਤ ਦੇ ਕੁਛ ਇਹਦੇ ਵਿੱਚ ਨੇ ਆਏ ਅਲਮੀਰਾ ਦੇ ਵਿੱਚ। ਸੋ ਲੱਗੇ ਹੋਏ ਆ ਜੀ, ਬਣੇ ਹੋਏ ਆ ਮੈਦਾਨ ਦੇ ਵਿੱਚ, ਤੇ ਦੇਖਦੇ ਆ ਕਿਵੇਂ ਸਾਰਾ ਖੰਡਿਆਰ ਸਮੇਟਣਾ ਇਹ। ਚਲੋ ਕਰਕੇ ਕਿਹੜਾ ਜਿਹਾ ਮਨ ਉਹ ਕਰਦੇ ਆ। ਮੈਨੂੰ ਜਦੋਂ ਹੁਣ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਨਾ ਕੀ ਨਹੀਂ, ਫਿਰ ਮੈਂ ਫੋਨ ਲੈ ਕੇ ਬੈਠ ਜਾਂਦੀ ਹਾਂ, ਥੋੜ੍ਹੀਆਂ ਰੀਲਾਂ ਦੇਖਦੀ ਹਾਂ, ਫਿਰ ਮੈਨੂੰ ਹੁੰਦਾ ਕਿ ਸਾਂਭਣਾ ਤਾਂ ਹੁਣ ਪੈਣਾ ਹੀ ਆ। ਸੋ ਬਸ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਫਟਾਫਟ ਆਪਾਂ ਫਿਨਿਸ਼ ਕਰੀਏ ਕੰਮ ਇਹ, ਕਿਤੇ ਨਾ ਕਿਤੇ ਤਾਂ ਟਿਕਾਣੇ ਲਾਉਣਾ ਹੀ ਪੈਣਾ ਇਹ।
The next morning.
Good morning, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ। ਪਹਿਲਾਂ ਤਾਂ ਅਸੀਂ ਭੱਜ ਨੱਠ ਦੇ ਵਿੱਚ ਬਸ ਘਰ ਤੋਂ ਰੈਡੀ ਹੋ ਕੇ ਨਿਕਲੇ ਆ ਤੇ ਟਾਈਮ ਹੁਣ ਮੈਨੂੰ ਲੱਗਦਾ ਤਕਰੀਬਨ ਹਾਂਜੀ ਸਵਾ ਦਸ ਦਾ ਹੋ ਚੁੱਕਿਆ। ਮਤਲਬ ਅਸੀਂ ਸਾਢੇ ਕੁ ਦਸ ਨੂੰ ਪਹੁੰਚਣਾ ਸੀਗਾ ਪਿੰਡ, ਪਰ ਅਸੀਂ ਤੁਰਦੇ ਤੁਰਦੇ ਹੀ ਲੇਟ ਹੋ ਗਏ।
ਹੈਲੋ, ਕਿਵੇਂ ਆ ਫਿਰ? ਅੱਛਾ, ਕਰਿਆ
ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਤੁਰ ਪਏ, ਕਿਉਂਕਿ
ਕਰਤਾ ਮੈਂ ਬੜਾ ਮੈਂ ਆਰਾਮ ਨਾਲ ਹੀ
ਰਾਤ ਦਾ ਮੈਨੂੰ ਫੀਵਰ ਬਹੁਤ ਹੈ, ਬਹੁਤ ਬੁਰਾ ਹਾਲ। ਦਵਾਈ ਤਾਂ ਵੈਸੇ ਹਜੇ ਤੱਕ ਨਹੀਂ ਲਈ ਆਪਾਂ,
ਠੀਕ ਆ। ਚੱਲ ਹੋਰ ਕੀ ਬਣਦਾ?
ਨਾ ਰਾਤ ਨੂੰ ਲਈ ਨਾ ਹੁਣ ਲੈਣ ਦਾ ਟਾਈਮ ਮਿਲਿਆ ਡਾਕਟਰ ਕੋਲ ਜਾਣ ਦਾ, ਕਿਉਂਕਿ ਹਜੇ ਡਾਕਟਰ ਵੀ ਨਹੀਂ ਆਇਆ ਹੋਣਾ ਜਿਹਦੇ ਕੋਲ ਅਸੀਂ ਜਾਂਦੇ ਹਾਂ।
ਹੂੰ ਹੂੰ ਪੇਮੈਂਟ ਕਰਕੇ ਹੋ ਗਿਆ ਹਨਾ।
ਬਾਕੀ ਚਲੋ ਪਿੰਡ ਜਾ ਕੇ ਦੇਖਦੇ ਆ, ਕੋਈ ਦਵਾਈ ਸ਼ਦਾਈ ਲੈਂਦੇ ਆ,
ਇਹ ਬੜੀ ਹੈ, ਪੇਮੈਂਟ ਪੇਮੈਂਟ ਬੰਦਾ ਕਰਦੇ।
ਕਿਉਂਕਿ ਵੈਸੇ ਅੱਜ ਬਲੌਗ ਬਣਾਉਣ ਦਾ ਬਿਲਕੁਲ ਮਨ ਨਹੀਂ ਸੀਗਾ। ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਜਿੰਨਾ ਕੁ ਬਣਾ ਹੋਊਗਾ ਉਨਾ ਕੁ ਬਣਾਉਂਦੇ ਆ। ਤੇ ਅੱਜ ਰੈਡੀ ਵੀ ਬਹੁਤ ਉਹਦੇ ਨਾਲ ਹੋਈ ਆ ਮੈਂ, ਮੇਰਾ ਦਿਲ ਨਹੀਂ ਕਰ ਰਿਹਾ ਸੀਗਾ ਅੱਜ। ਤੇ ਫਿਰ ਹੁਣ ਐਟ ਏ ਟਾਈਮ ਆਪਾਂ ਮਨਾ ਵੀ ਨਹੀਂ ਕਰ ਸਕਦੇ ਹੈਗੇ।
ਹਾਜ਼ਰੀ ਲਵਾਉਣੀ ਜ਼ਰੂਰੀ ਹੈ। ਬਸ ਘੰਟਾ ਕੁ ਠਹਿਰਾਂਗੇ ਤੇ ਫਿਰ ਆਪਾਂ ਵਾਪਸ ਆ ਜਾਵਾਂਗੇ ਪਿੰਡ ਨੂੰ, ਕਿਉਂਕਿ ਇੰਦਰਜੀਤ ਨੂੰ ਵੀ ਕਾਫੀ ਸਾਰੇ ਕੰਮ ਨੇ ਅੱਜ ਤੇ ਮੈਂ ਵੀ ਰੈਸਟ ਕਰਨੀ ਆ। ਬਹੁਤ ਔਖਾ ਆ ਮੇਰਾ ਫੀਵਰ ਦਾ, ਗਲਾ ਦੁਖਦਾ, ਕੋਲਡ ਬਹੁਤ ਜ਼ਿਆਦਾ ਹੋਇਆ ਹੋਇਆ, ਤਾਂ ਕਰਕੇ। ਬਾਕੀ ਚਲੋ ਜੀ, ਮਿਲਦੇ ਆ ਫਿਰ ਚੱਲ ਕੇ। ਲਓ ਜੀ, ਪਹੁੰਚ ਗਏ ਆਪਾਂ ਤਾਇਆ ਜੀ ਦੇ ਘਰ। ਪਹਿਲੇ ਬੰਦੇ ਆ ਗਏ ਆਪਣੇ ਮੂਹਰੇ, ਚਲੋ ਆਪਾਂ ਵੀ ਚੱਲੀਏ। ਲਓ ਵੀ, ਤੇਲ ਚੋਇਆ, ਚਲੋ ਜੀ ਕਰੋ ਅੰਦਰ। ਨਵੀਂ ਗੱਡੀ ਦਾ ਸਵਾਗਤ। ਲਓ ਵੀ, ਚਾਹ ਪਾਣੀ ਆਪਾਂ ਨੇ ਪੀ ਲਿਆ, ਮਸਾਂ ਧੁੱਪੇ ਨਿਕਲੇ ਬਾਹਰੇ।
ਬਿਲਕੁਲ ਸਟ੍ਰੇਟ ਫਾਰਵਰਡ।
ਹਾਂ, ਲਓ ਵੀ, ਉਹ ਰਿਹਾ ਆਪਣਾ ਘਰ ਬਿਲਕੁਲ ਸਾਹਮਣੇ, ਇਹ ਵਾਲਾ। ਹਾਂ, ਲਓ ਜੀ, ਚਾਹ ਪੀ ਕੇ ਆਪਾਂ ਚੱਲ ਪਿਆ ਫੇਰ ਵਾਪਸ। ਚਾਹ ਤਾਂ ਅਸੀਂ ਦੋ ਘਰੇ ਪੀ ਆਏ ਤੇ ਔਰ ਪਰ ਮੈਂ ਵੀਡੀਓ ਨਹੀਂ ਬਣਾ ਸਕੀ ਹੈਗੀ ਕਿਉਂਕਿ ਮੇਰਾ ਮਨ ਜਿਹਾ ਹੀ ਨਹੀਂ ਕੀਤਾ ਹੈਗਾ ਅੱਜ ਫੀਵਰ ਕਰਕੇ। ਪਹਿਲਾਂ ਤਾਂ ਜਾ ਕੇ ਹੁਣ ਦਵਾਈ ਲੈਣੇ, ਰਸਤੇ ਜਾਂਦੇ ਜਾਂਦੇ ਲਾ ਕੇ ਜਾਵਾਂਗੇ ਯਾਰ, ਡਾਕਟਰ ਆ ਗਿਆ ਹੋਣਾ, ਤੇ ਦਵਾਈ ਲੈ ਕੇ ਫੇਰ ਘਰ ਜਾਂਦੇ ਆ। ਫੇਰ ਮੈਂ ਤਾਂ ਅੱਜ ਕਰਦੀ ਆ ਰੈਸਟ, ਅੱਜ ਤਾਂ ਆਪਾਂ ਨੀਚੇ ਕੰਮ ਤੇ ਵੀ ਨਹੀਂ ਆਉਣਾ ਭਾਈ, ਮੈਂ ਤਾਂ ਜਾ ਕੇ ਕਰੂੰਗੀ ਰੈਸਟ, ਬਹੁਤ ਬੁਰਾ ਹਾਲ ਆ ਮੇਰੇ ਸਰੀਰ ਦਾ। ਸੋ ਬਾਕੀ ਦੇਖਦੇ ਆ ਜੀ ਜਾ ਕੇ ਕੀ ਬਣਦਾ ਹੈ।
ਗਿਣਤੀ ਵਿੱਚ ਗੁਰੂ ਨਾਨਕ
ਲਓ ਜੀ, ਆਪਾਂ ਆ ਗਏ ਬੱਚਿਆਂ ਦੇ ਸਕੂਲ ਬੱਚਿਆਂ ਨੂੰ ਲੈਣ ਦੇ ਲਈ, ਤੇ ਇੰਦਰਜੀਤ ਗਏ ਨੇ ਬੱਚਿਆਂ ਨੂੰ ਲੈਣ।
ਅੱਜ ਅਸੀਂ ਗੱਲ ਕਰ ਰਹੇ ਹਾਂ ਸਾਡੇ ਬਹੁਤ ਹੀ ਵਧੀਆ ਜਿਹੜੇ ਡਾਕਟਰ ਮਨਿੰਦਰ ਸਿੰਘ ਜੀ, ਜਿਹੜੇ ਕਾਫੀ
ਅਸੀਂ ਕਿਹਾ ਚਲੋ ਲੰਘੇ ਜਾਂਦੇ ਆ, ਬੱਚਿਆਂ ਨੂੰ ਵੀ ਲੈ ਜਾਈਏ, ਛੁੱਟੀ ਦਾ ਟਾਈਮ ਹੋ ਹੀ ਗਿਆ ਤਕਰੀਬਨ,
ਕਰ ਰਿਹਾ ਨੌਜਵਾਨੀ ਢੰਗ ਤਰੀਕਾ, ਕਿਤੇ ਨਾ ਕਿਤੇ ਇਹ ਸਮਝਦੇ ਵੀ ਆਗੇ ਕਿ ਰੁੱਖਾਂ ਨੂੰ ਜਿਹੜਾ ਲਾਉਣ ਲਈ ਮਿੱਟੀ ਟੈਕਨੀਕਲ
ਵੈਨਾਂ ਅੰਦਰ ਲੱਗ ਰਹੀਆਂ ਨੇ। ਸੋ ਇੰਦਰਜੀਤ ਗਏ ਨੇ। ਮਤਲਬ ਮੇਰੇ ਵਿੱਚ ਤਾਂ ਬਿਲਕੁਲ ਵੀ ਹਿੰਮਤ ਨਹੀਂ ਰਹੀ ਹੈਗੀ।
ਨਾਮ ਦੀ ਬੁੱਕ ਹੈ ਬਿਰਖਾਂ ਵਾਂਗ ਨਾ ਸੋਹਣੀ ਧਰਤੀ, ਇਹਦੇ ਵਿੱਚ ਤੁਸੀਂ ਕਾਫੀ ਰੁੱਖਾਂ ਬਾਰੇ ਤੁਹਾਡੇ ਜਿਹੜੇ ਕਾਫੀ ਆਲੇ ਦੁਆਲੇ ਜਿਹੜੇ ਪੜ੍ਹਦੇ ਆ,
ਸੋ ਪਹਿਲਾਂ ਤਾਂ ਜਾ ਕੇ ਦਵਾਈ ਲੈਂਦੇ ਆ ਤੇ ਫਿਰ ਰੈਸਟ ਕਰੀਏ। ਬਹੁਤ ਜ਼ਿਆਦਾ ਨੀਂਦ ਆ ਰਹੀ ਆ, ਇੱਦਾਂ ਲੱਗਦਾ ਜਿੱਦਾਂ ਬੀ ਪੀ ਲੋ ਹੁੰਦਾ ਆ।
ਕਾਫੀ ਵਾਰ ਤੁਸੀਂ ਗੱਲ ਵੀ ਕਰਦੇ ਹੋ ਕਿ ਰੁੱਖਾਂ ਨੂੰ ਜਿਹੜਾ ਲਾਉਣ ਲਈ ਕਿੰਨਾ ਡਿਸਟੈਂਸ ਹੋਣਾ।
ਚਲੋ ਜੀ, ਫਟਾਫਟ ਬੱਚੇ ਆ ਜਾਣ ਤੇ ਚੱਲੀਏ। ਲਓ ਵੀ, ਜੋਬਨ ਆਉਂਦਾ ਕੱਲਾ, ਮਹਿਕ ਨੂੰ ਪਤਾ ਨਹੀਂ ਕਿੱਥੇ ਛੱਡਿਆ ਈ, ਪਤਾ ਕਰਦੇ ਆ ਬਾਕੀ। ਲਓ ਵੀ, ਜੋਬਨ ਤਾਂ ਆ ਗਿਆ। ਜੋਬਨ ਪੈਕ
ਪਤਾ ਨਹੀਂ ਸਕੂਲ ਮੈਂ ਤਾਂ ਮੰਜ਼ਿਲ ਤੱਕ ਦੇਖਿਆ ਉਹਦੀ। ਹਾਂ,
ਤੂੰ ਰਿਸੈਪਸ਼ਨ ਦਾ ਨਹੀਂ ਪਤਾ ਕੀਤਾ ਮਹਿਕ ਕਿੱਥੇ ਆ?
ਨਹੀਂ।
ਖੋਇਆ ਆ ਮੇਰੀ ਕੁੜੀ ਨੂੰ। ਸੋ ਇੰਦਰਜੀਤ ਫੇਰ ਅੰਦਰ ਗਿਆ ਕਿਉਂਕਿ ਨਾ ਇਹਨਾਂ ਦੇ ਹੈਗਾ ਕਾਰਨੀਵਲ ਬਾਈ ਤਰੀਕ ਦਾ, ਤੇ ਮਹਿਕ ਉਹਦੇ ਵਿੱਚ ਕੁਝ ਪਾਰਟੀਸਪੇਟ ਕਰ ਰਹੀ ਆ ਤੇ ਉਹ ਬੱਚਿਆਂ ਦੀ ਰਿਹਰਸਲ ਚੱਲਦੀ ਹੋਣੀ ਆ, ਤੇ ਉਹ ਕਹਿੰਦੇ ਪੰਜ ਦਸ ਮਿੰਟ ਰੁਕ ਜਾਓ ਹਜੇ। ਤੇ ਇੰਦਰਜੀਤ ਫੇਰ ਅੰਦਰ ਗਏ ਨੇ।
ਤੇ ਪੰਜ ਮਿੰਟ ਵੇਟ ਕਰਦੇ ਆ ਹੋਰ, ਤੇ ਤਦ ਤੱਕ ਫਿਰ ਉਹ ਬੱਚਿਆਂ ਨੂੰ ਛੱਡਣਗੇ ਰਿਹਰਸਲ ਵਾਲਿਆਂ ਨੂੰ, ਕਿਉਂਕਿ ਛੁੱਟੀ ਦਾ ਟਾਈਮ ਵੀ ਟੂ ਥਰਟੀ ਹੁੰਦਾ ਆ ਔਰ ਇਸ ਟਾਈਮ ਟੂ ਫੋਰਟੀ ਟੂ ਹੋ ਗਏ ਨੇ। ਹਜੇ ਤੱਕ ਵੈਨਾਂ ਵੀ ਨਹੀਂ ਤੁਰੀਆਂ ਹੈਗੀਆਂ, ਕਿਉਂਕਿ ਬੱਚੇ ਹੀ ਨਹੀਂ ਪੂਰੇ ਆਏ ਵੈਨਾਂ ਦੇ ਵਿੱਚ ਹਜੇ। ਸੋ ਚਲੋ ਜੀ, ਦੇਖਦੇ ਆ ਕਿੰਨਾ ਟਾਈਮ ਵੇਟ ਕਰਨੀ ਪਊ। ਜਿੰਨੀ ਮਤਲਬ ਜਲਦੀ ਕਰਦੇ ਹੁੰਦੇ ਆ ਨਾ ਵੀ ਘਰ ਜਾਣਾ ਆ, ਕਿਉਂਕਿ ਮੈਨੂੰ ਪਤਾ ਮੇਰਾ ਹੁਣ ਕਿੰਨਾ ਬੁਰਾ ਹਾਲ ਹੋਇਆ ਪਿਆ, ਮੇਰਾ ਸਾਰਾ ਸਿਰ ਬਹੁਤ ਜ਼ਿਆਦਾ ਦੁਖਦਾ ਆ। ਤੇ ਉਨਾ ਹੀ ਬਸ ਕੋਈ ਨਾ ਕੋਈ ਅੜਚਨ ਜਿਹੀ ਪਈ ਜਾਂਦੀ ਹੁੰਦੀ ਆ। ਚਲੋ ਬਾਕੀ ਘਰ ਤਾਂ ਪਹੁੰਚ ਹੀ ਜਾਣਾ। ਜੋਬਨ, ਕਿੱਦਾਂ ਦਾ ਰਿਹਾ ਅੱਜ ਦਾ ਦਿਨ?
ਵਧੀਆ।
ਕਿੰਨੇ ਦਿਨ ਰਹਿ ਗਏ ਛੁੱਟੀਆਂ ਹੋਣ ਚ?
ਅੱਜ ਅਠਾਰਾਂ, ਦੋ ਦੋ ਦਿਨ ਸਕੂਲ ਜਾਣਾ।
ਹੂੰ ਦੋ ਦਿਨ ਜਾਣਾ।
ਕੱਲ੍ਹ ਦਾ ਫਰਾਈਡੇ।
ਨਾਨੀ ਕਹਿੰਦੀ ਮੇਰੇ ਕੋ ਆ ਜਾਓ ਰਹਿਣ। ਜਾਣਾ ਨਾਨੀ ਕੋ?
ਚੱਲਦੇ ਆ।
ਹੈਂ?
ਚੱਲਾਂਗਾ।
ਚੱਲਾਂਗੇ।
ਵੈਸੇ ਘੁੰਮਣ।
ਹੈਂ? ਘੁੰਮਣ ਨਹੀਂ ਜਾਣਾ ਹੈਗਾ ਕਿਤੇ, ਨਾਨੀ ਕੋ ਜਾਣਾ। ਜਾਣਾ ਤੂੰ?
ਕਿਉਂ?
ਵੈਸੇ।
ਫਤਿਹ ਆਊਗਾ ਉੱਥੇ?
ਪਤਾ ਨਹੀਂ।
ਜੇ ਫਤਿਹ ਆਊ ਤਾਂ ਮੈਂ ਜਾਊਂ।
ਹੂੰ ਕਿਉਂ? ਦੋਨੋਂ ਤਾਂ ਖਰੂਦ ਪਾਉਂਗੇ। ਇੱਕ ਜਾਣਾ ਪਹਿਲਾਂ ਰਿਹਾ, ਇੱਕ ਜਾਣਾ ਬਾਅਦ ਚੋਂ, ਠੀਕ ਆ? ਓਕੇ, ਡਨ, ਮਨਜ਼ੂਰ ਨਹੀਂ?
ਕੇ।
ਚਲ ਕੋਈ ਨਹੀਂ, ਦੇਖਦੇ ਆ ਕਿੱਦਾਂ ਕਰਨਾ।